ਦਾ ਫਰਮਾਨ ਹੈ, ਜਗਤ ਗੁਰੂ ਵਾਲਮੀਕ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੱਸਦੀ ਹੈ, ਧੰਨ ਧੰਨ ਸੰਤ ਸਤਿਗੁਰੂ ਗੁਰਦੇਵ ਸਿੰਘ ਮਹਾਰਾਜ ਜੀ ਆਪਣੀ ਅੰਮ੍ਰਿਤ ਬਾਣੀ ਫਰਮਾਨ ਕਰਦੇ ਹਨ ਕਿ ਜਾਨਵਰ ਜਦੋਂ ਦੁਨੀਆ ਵਿੱਚ ਜਨਮ ਧਾਰਦਾ ਹੈ, ਜਿਵੇਂ ਆਪ ਆਪਣੇ ਮਾਤਾ ਪਿਤਾ ਦੀ ਦੀਕਸ਼ਾ ਲਈ ਹੁੰਦੀ ਹੈ, ਉਸੇ ਤਰ੍ਹਾਂ ਆਪਣੇ ਬੋਟਾਂ ਨੂੰ ਦੀਕਸ਼ਾ ਦਿੰਦੇ ਹਨ, ਜਿਸ ਦੀਕਸ਼ਾ ਨੂੰ ਜਾਨਵਰ ਸਾਰੀ ਉਮਰ ਯਾਦ ਰੱਖਦਾ ਹੈ। ਜਿਹੜੀ ਸਿੱਖਿਆ ਜੀਵ ਨੂੰ ਬਚਪਨ ਤੋਂ ਮਿਲ ਜਾਵੇ, ਉਹ ਜੀਵ ਨੂੰ ਸਦਾ ਕਾਲ ਯਾਦ ਰਹਿੰਦੀ ਹੈ। ਜਾਨਵਰ ਇੱਕੋ ਸਿਮਰਨ ਕਰਦਾ ਕਰਦਾ ਦੁਨੀਆ ਦੀ ਯਾਤਰਾ ਸਫਲ ਕਰਕੇ ਪਿੱਛੇ ਨੂੰ ਪਰਤ ਜਾਂਦਾ ਹੈ। ਜਾਨਵਰ ਮਾਨਸ ਜੀਵਾਂ ਵਾਂਗਰ ਪੁੱਠੀਆਂ ਨਰਦਾਂ ਨਹੀਂ ਚੱਲਦੇ, ਜੋ ਉਹਨਾਂ ਨੂੰ ਦੋ ਇਕਰੇ ਅੱਗ ਵਿੱਚ ਲੈ ਕੇ ਗਿਰ ਜਾਣ। ਦੁਨੀਆ ਇੱਕ ਸ਼ਤਰੰਜ ਦੀ ਬਾਜੀ ਹੈ, ਜਿਸ ਨੂੰ ਜੀਵ ਖਿਡਾਰੀ ਖੇਡਣ ਆਉਂਦਾ ਹੈ, ਤਾਂ ਇਸ ਸ਼ਤਰੰਜ ਦੀ ਬਾਜੀ ਨੂੰ ਜਿੱਤਣ ਵਾਲਾ ਨਾਮ ਹੁੰਦਾ ਹੈ। ਸਾਧ ਸੰਗਤ ਜੀਓ, ਜਿਨ੍ਹਾਂ ਜੀਵਾਂ ਦੇ ਕੋਲ ਨਾਮ ਨਹੀਂ ਹੁੰਦਾ, ਉਹ ਇਸ ਸ਼ਤਰੰਜ ਦੀ ਬਾਜੀ ਨੂੰ ਜਿੱਤ ਜਾਂਦੇ ਹਨ। ਕਿ ਜਦੋਂ ਜੀਵ ਪਰਮਾਤਮਾ ਕੋਲੋਂ ਸਵਰਗ ਲੋਕ ਵਿੱਚ ਜਾਣ ਦੀ ਮੰਗ ਕਰਦਾ ਹੈ, ਤਾਂ ਪਰਮਾਤਮਾ ਉਸ ਜੀਵ ਨੂੰ ਇਹ ਕਹਿ ਦਿੰਦਾ ਹੈ ਕਿ ਹੇ ਮੇਰੇ ਬਣਾਏ ਹੋਏ ਜੀਵ, ਮੈਂ ਤੈਨੂੰ ਦੁਨੀਆ ਵਿੱਚ ਭੇਜ ਦਿੰਦਾ ਹਾਂ, ਪਰ ਉੱਥੇ ਸ਼ਤਰੰਜ ਦੀ ਬਾਜੀ ਹੈ। ਜੇ ਤੂੰ ਉਸ ਬਾਜੀ ਨੂੰ ਜਿੱਤ ਗਿਆ ਤਾਂ ਤੈਨੂੰ ਮੈਂ ਸਿੱਧਾ ਹੀ ਸਵਰਗ ਲੋਕ ਵਿੱਚ ਭੇਜ ਦੇਵਾਂਗਾ, ਪਰ ਤੈਨੂੰ ਮੇਰਾ ਦਿੱਤਾ ਹੋਇਆ ਇਮਤਿਹਾਨ ਦੁਨੀਆ ਵਿੱਚ ਜਾ ਕੇ ਪਾਸ ਕਰਨਾ ਪਵੇਗਾ। ਜੇ ਤੂੰ ਇਮਤਿਹਾਨ ਪਾਸ ਕਰ ਗਿਆ ਤਾਂ ਤੈਨੂੰ ਸਵਰਗ ਲੋਕ ਜਾਂਦੇ ਨੂੰ ਕਿਸੇ ਨੇ ਰੋਕਣਾ ਨਹੀਂ। ਜੀਵ ਪੁੱਠੀਆਂ ਕਲਾਬਾਜ਼ੀਆਂ ਲਾਉਣ ਵਾਲੇ ਨਾਮ ਰੂਪੀ ਤਰਵਰ ਤੋਂ ਥੱਲੇ ਗਿਰ ਜਾਂਦੇ ਹਨ, ਜਿਨ੍ਹਾਂ ਨੂੰ ਦੁੱਖਾਂ ਦੀ ਘਾਣੀ ਹਰ ਵਕਤ ਪੀੜਦੀ ਰਹਿੰਦੀ ਹੈ। ਸ੍ਰੀ ਗੁਰੂ ਜੀ ਦਾ ਇਹ ਬਚਨ ਸਦਾ ਕਾਲ ਅਮਰ ਰਹਿਣ ਜੋਗਾ ਹੈ। ਜਿਹੜਾ ਜੀਵ ਨਾਸਤਿਕ ਹੈ, ਉਹ ਆਪਣੇ ਪ੍ਰਭੂ ਜੀ ਤੋਂ ਬੇਮੁਖ ਹੋ ਕੇ ਆਪਣੀ ਆਤਮਾ ਨੂੰ ਤਰ੍ਹਾਂ ਤਰ੍ਹਾਂ ਦਾ ਚਿੱਕੜ ਲਾ ਬੈਠਦਾ ਹੈ, ਜਿਸ ਚਿੱਕੜ ਨੂੰ ਨਾਮ ਸਿਮਰਨ ਦੀ ਸਾਬੂਣ ਤੋਂ ਬਿਨਾਂ ਸਾਫ਼ ਨਹੀਂ ਕੀਤਾ ਜਾ ਸਕੇਗਾ। ਜਿਹੜਾ ਜੀਵ ਆਸਤਿਕ ਹੈ, ਉਹ ਜੀਵ ਮਨ ਵਿੱਚ ਅਨੇਕਾਂ ਬੁਰਾਈਆਂ ਨੂੰ ਕੱਢ ਕੱਢ ਕੇ ਸਦਾ ਕਾਲ ਪਰਮਾਤਮਾ ਦੇ ਇੱਕ ਰੰਗ ਵਿੱਚ ਰਹਿੰਦਾ ਹੈ।
ਕੁਰੰਗਾਂ ਨਾਲ ਉਸ ਦਾ ਕੋਈ ਵਾਸਤਾ ਨਹੀਂ ਹੁੰਦਾ। ਕੁਕਰਮੀ ਜੀਵਾਂ ਦਾ ਦਰਸ਼ਨ ਕਰਨਾ ਵੀ ਉਸ ਨੂੰ ਮਹਾਪਾਪ ਦਿਸਦਾ ਹੈ। ਦੂਸਰੇ ਪੁਰਸ਼ ਦੀ ਇਸਤਰੀ ਉਸ ਨੂੰ ਆਪਣੀ ਮਾਂ ਭੈਣ ਵਾਂਗ ਨਜ਼ਰ ਆਉਂਦੀ ਹੈ। ਮੰਦਾ ਕਰਮ ਉਸ ਨੂੰ ਡੂੰਘੇ ਖੂਹ ਵਰਗਾ ਲੱਗਦਾ ਹੈ। ਉਹ ਗੁਰਬਾਣੀ ਸੁਣਦਾ ਪੂਰਾ ਪ੍ਰੇਮੀ ਹੁੰਦਾ ਹੈ। ਉਸ ਦੇ ਮਨ ਵਿੱਚ ਕਦੇ ਵੀ ਬੁਰਿਆਈ ਪ੍ਰਗਟ ਨਹੀਂ ਹੁੰਦੀ। ਉਹ ਸਭਨਾਂ ਕਰਮਾਂ ਵਿੱਚ ਸਤਵਾਦੀ ਪੁਰਸ਼ ਹੁੰਦਾ ਹੈ। ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਲੋੜਦਾ ਹੈ। ਆਪਣੇ ਆਪ ਨੂੰ ਸਭ ਤੋਂ ਨੀਵਾਂ ਸਮਝਦਾ ਹੈ। ਉਸ ਦੇ ਮਨ ਵਿੱਚ ਕਦੇ ਵੀ ਵਡੱਪਣ ਦੀ ਅੱਗ ਨਹੀਂ ਭੜਕਦੀ। ਉਸ ਪੁਰਸ਼ ਦੀ ਸਭਨਾਂ ਨਾਲ ਬਣੀ ਹੁੰਦੀ ਹੈ। ਸਦਾ ਕਾਲ ਨਿਰਵੈਰ ਰਹਿੰਦਾ ਹੈ। ਆਸਤਿਕ ਰੱਬ ਨੂੰ ਮੰਨਣ ਵਾਲਾ ਧਰਮੀ ਹੁੰਦਾ ਹੈ ਔਰ ਨਾਸਤਿਕ ਸ਼ੈਤਾਨ ਨੂੰ ਮੰਨਦਾ ਹੈ। ਊਚ ਨੀਚ ਦੇ ਵੈਰ ਭਾਵ ਰੱਖਦਾ ਹੈ। ਜਗਤ ਵਿੱਚ ਜਿਤਨੇ ਵੀ ਕਰਮ ਕਰਦਾ ਹੈ, ਸਭ ਕੰਮ ਧਰਮ ਮਰਿਆਦਾ ਦੇ ਉਲਟ ਕਰਦਾ ਹੈ। ਇਹ ਗੱਲ ਠੀਕ ਹੈ ਕਿ ਆਦਮੀ ਤੋਂ ਆਦਮੀ ਪੈਦਾ ਹੁੰਦਾ ਹੈ, ਪਰ ਪਹਿਲਾ ਆਦਮੀ ਕਿਸ ਨੇ ਬਣਾਇਆ? ਉਹ ਪਰਮਾਤਮਾ ਹੈ, ਜਿਸ ਨੇ ਜੀਵਾਂ ਦੀ 84 ਲੱਖ ਜੂਨਾਂ ਵਿੱਚ ਰਚਨਾ ਕੀਤੀ। ਅੰਧੇ ਪੁਰਸ਼ ਨੂੰ ਇਹ ਨਹੀਂ ਪਤਾ ਕਿ ਜਦੋਂ ਤੇਰੇ ਵਿੱਚ ਰੱਬ ਨਾ ਹੋਇਆ ਤਾਂ ਇੱਕ ਕਦਮ ਵੀ ਉੱਠ ਕੇ ਨਹੀਂ ਤੁਰਿਆ ਜਾਣਾ। ਰੱਬ ਦੇ ਆਸਰੇ ਜੀਵ ਦੁਨੀਆ ਵਿੱਚ ਤੁਰਦਾ ਫਿਰਦਾ ਹੈ। ਇਸ ਸਰੀਰ ਨੇ ਓਨਾ ਚਿਰ ਹੀ ਚੱਲਣਾ ਹੈ ਜਿੰਨਾ ਚਿਰ ਇਸ ਵਿੱਚ ਰੱਬ ਵਸਦਾ ਹੈ। ਜਦੋਂ ਰੱਬ ਚਲਾ ਗਿਆ ਤਾਂ ਇਸ ਸਰੀਰ ਰਥ ਨੇ ਖੜ੍ਹਾ ਹੋ ਜਾਣਾ ਹੈ। ਭਾਵੇਂ ਲੱਖਾਂ ਵੈਦ ਸਵੈਦ ਆਪਣੇ ਯਤਨ ਲਾ ਲੈਣ, ਇਸ ਸਰੀਰ ਰਥ ਨੇ ਨਹੀਂ ਚੱਲਣਾ। ਜਿਸ ਨੇ ਇਸ ਰਥ ਨੂੰ ਘੜਿਆ ਹੈ, ਇਸ ਰਥ ਨੂੰ ਉਹੀ ਚਲਾ ਸਕਦਾ ਹੈ, ਉਹੀ ਇਸ ਰਥ ਦੀ ਕੀਮਤ ਜਾਣਦਾ ਹੈ। ਗਿਆਨ ਵਿਹੂਣੇ ਜੀਵ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਮੰਦਭਾਗੀ ਜੀਵ ਨੂੰ ਮੰਦੇ ਕਰਮ ਨਜ਼ਰ ਆਉਂਦੇ ਹਨ। ਜਿਸ ਜੀਵ ਨੂੰ ਪਰਮਾਤਮਾ ਨਜ਼ਰ ਆਉਂਦਾ ਹੈ, ਉਹ ਕਦੇ ਮੰਦੇ ਕਰਮ ਨਹੀਂ ਕਰਦਾ। ਉਹ ਜੀਵ ਸਦਾ ਕਾਲ ਨੇਕੀ ਦੇ ਪੁਲ ਬਣਾਉਂਦਾ ਰਹਿੰਦਾ ਹੈ। ਜਿਸ ਤਰ੍ਹਾਂ ਜਿਨ੍ਹਾਂ ਪੁਲਾਂ ਦੇ ਉੱਪਰ ਦੀ ਲੰਘ ਕੇ ਭੌਜਲ ਸਾਗਰ ਨੂੰ ਪਾਰ ਕਰਨਾ ਪੈਂਦਾ ਹੈ। ਪੁੱਠੀ ਕਲਾਬਾਜ਼ੀ ਦਾ ਅਰਥ ਹੈ ਕਿ ਪੁੱਠਾ ਪ੍ਰਚਾਰ ਕਰਨਾ। ਅਰਥ ਨੂੰ ਅਚਾਨਕ ਅਰਥ ਨੂੰ ਅਨਰਥ ਕਰਨਾ ਔਰ ਰਸਤੇ ਜਾਂਦਿਆਂ ਨੂੰ ਕੁਰਸਤੇ ਪਾਉਣਾ, ਮਾਰਗ ਨਾਲੋਂ ਤੋੜ ਕੇ ਕੁਮਾਰਗ ਲਾਉਣਾ, ਚੰਗੇ ਪੁਰਸ਼ ਨੂੰ ਬੁਰਾ ਕਹਿਣਾ ਔਰ ਬੁਰੇ ਨੂੰ ਚੰਗਾ ਕਹਿਣਾ, ਸੰਤਾਂ ਦੀ ਨਿੰਦਾ ਕਰਨੀ ਔਰ ਭਗਤਾਂ ਨਾਲ ਵੈਰ ਜਾਂ ਈਰਖਾ ਕਰਨੀ, ਚਿੱਕੜ ਸੁੱਟਣਾ ਔਰ ਆਪਣੀ ਵਡਿਆਈ ਕਰਨੀ, ਦੂਸਰੇ ਨੂੰ ਨਿੰਦਣਾ, ਹਰ ਰੋਜ਼ ਵਡੱਪਣ ਦੀ ਅੱਗ ਵਿੱਚ ਜਲਦੀ ਰਹਿਣਾ, ਝਗੜੇ ਫਸਾਦ ਕਰਨੇ ਔਰ ਆਪਣੇ ਵਰਗੇ ਬੰਦਿਆਂ ਨਾਲ ਨਫ਼ਰਤ ਘਿਰਣਾ ਕਰਨੀ, ਇਹ ਨਾਸਤਿਕ ਪੁਰਸ਼ਾਂ ਦੀ ਕਾਰ ਹੁੰਦੀ ਹੈ। ਇਸ ਨੂੰ ਸ਼ੈਤਾਨ ਦੀ ਪੁੱਠ ਕਹਿਣਾ ਵੀ ਠੀਕ ਰਹੇਗਾ। ਨਾਸਤਿਕ ਦੀ ਸੰਗਤ ਆਸਤਿਕ ਨੂੰ ਨਾਸਤਿਕ ਬਣਾ ਦਿੰਦੀ ਹੈ। ਆਸਤਿਕ ਦੀ ਸੰਗਤ ਨਾਸਤਿਕ ਨੂੰ ਆਸਤਿਕ ਬਣਾ ਦਿੰਦੀ ਹੈ। ਅਖੀਰ ਨਾਸਤਿਕ ਦਾ ਘਰ ਦੋਜ਼ਖ ਹੁੰਦਾ ਹੈ, ਆਸਤਿਕ ਦਾ ਘਰ ਸਵਰਗ ਲੋਕ ਹੁੰਦਾ ਹੈ। ਨਾਸਤਿਕਤਾ ਦੀ ਅੱਗ ਭੜਕਦੀ ਦੇਖ ਕੇ ਹੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਵਿੱਚ ਤਰ੍ਹਾਂ ਤਰ੍ਹਾਂ ਦੇ ਪ੍ਰਚਾਰ ਵਿੱਚ ਜਗ੍ਹਾ ਜਗ੍ਹਾ ਪਰ ਜਾ ਕੇ ਹੋਕਾ ਦਿੱਤਾ ਕਿ ਨਾਮ ਜਪੇ ਬਿਨਾਂ ਜੀਵ ਭਵਜਲ ਸਾਗਰ ਨੂੰ ਕੋਈ ਪਾਰ ਨਹੀਂ ਕਰ ਸਕਦਾ। ਭਲਿਓ ਮਾਣਸੋ, ਪਰਮਾਤਮਾ ਦਾ ਨਾਮ ਜਪੋ, ਕਿਤੇ ਭਵਜਲ ਸਾਗਰ ਦੇ ਕਿਨਾਰੇ ਉੱਪਰ ਖੜੋ ਕੇ ਉੱਭੇ ਉੱਭੇ ਸਾਹੀ ਰੋਣਾ ਨਾ ਪਵੇ। ਨਾਮ ਸਿਮਰਨ ਇੱਕ ਪਰਮਾਤਮਾ ਦੇ ਨਾਮ ਦਾ ਟਿਕਟ ਹੈ, ਜਿਸ ਦੇ ਪਾਸ ਹੋਵੇਗਾ ਭਵਜਲ ਸਾਗਰ ਤੋਂ ਪਾਰ ਉਹੀ ਹੋ ਸਕੇਗਾ। ਗਏ ਵਕਤ ਨੇ ਮੁੜ ਕੇ ਹੱਥ ਨਹੀਂ ਆਉਣਾ। ਕੁਮਾਰਗ ਜਾਂਦੇ ਲੋਕੋ, ਵਕਤ ਸੰਭਾਲੋ, ਆਪਣੇ ਵਰਗੇ ਮਾਣਸ ਨਾਲ ਪੂਰਾ ਪਿਆਰ ਕਰੋ, ਨਫ਼ਰਤ ਘਿਰਣਾ ਨਾ ਕਰੋ। ਨਫ਼ਰਤ ਘਿਰਣਾ ਇੱਕ ਦੋਜ਼ਖ ਦਾ ਖਾਤਾ ਹੈ, ਉਸ ਵਿੱਚ ਨਾ ਗਿਰੋ। ਜਾਤ ਦਾ ਗਰਬ ਕਰਨ ਵਾਲਾ ਮਾਣਸ ਸਿੱਧਾ ਦੋਜ਼ਖ ਦੀ ਅੱਗ ਨੂੰ ਜਾਂਦਾ ਹੈ। ਸਾਰੇ ਮਾਣਸ ਇੱਕ ਬ੍ਰਹਮਾ ਦੇ ਪੁੱਤਰ ਹਨ। ਸਭ ਮਾਣਸ ਜੀਵ ਬ੍ਰਾਹਮਣ ਹੀ ਹਨ। ਵਰਨ ਸ਼ਰਨ ਕੂੜ ਹੈ, ਕੂੜ ਦੇ ਮਗਰ ਲੱਗ ਕੇ ਆਪਣਾ ਹੀਰਾ ਜਨਮ ਨਾ ਖੋਹ। ਜਿਹੜੇ ਜੀਵ ਹਨ, ਸਭ ਮਾਣਸ ਜੀਵ ਬ੍ਰਾਹਮਣ ਹੀ ਹਨ। ਵਰਨ ਸ਼ਰਨ ਸਭ ਕੂੜ ਹੈ, ਕੂੜ ਦੇ ਮਗਰ ਲੱਗ ਕੇ ਆਪਣਾ ਹੀਰਾ ਜਨਮ ਨਾ ਖੋਹ। ਜਿਹੜੇ ਜੀਵ ਆਸਤਿਕ ਹਨ, ਉਹਨਾਂ ਨੂੰ ਸਦਾ ਕਾਲ ਪਰਮਾਤਮਾ ਦਾ ਰੰਗ ਚੜ੍ਹਿਆ ਰਹਿੰਦਾ ਹੈ। ਦੁਨੀਆ ਦੀ ਯਾਤਰਾ ਠੀਕ ਠਾਕ ਸਫਲ ਕਰਕੇ ਜਾਂਦੇ ਹਨ। ਆਸਤਿਕ ਜੀਵਾਂ ਦਾ ਰੋਮ ਰੋਮ ਵੀ ਪਰਮਾਤਮਾ ਦਾ ਧੰਨਵਾਦ ਕਰਦਾ ਹੈ ਔਰ ਵਾਲ ਵਾਲ ਵਿੱਚੋਂ ਉਸ ਦੇ ਪਿਆਰ ਦੀ ਚਮਕ ਨਿਕਲਦੀ ਹੈ। ਧਰਮੀ ਪੁਰਸ਼ ਸੁੱਖਾਂ ਦਾ ਰਸਤਾ ਬਣਾਉਂਦਾ ਹੈ ਔਰ ਪਾਪੀ ਪੁਰਸ਼ ਆਪਣੇ ਰਾਹਾਂ ਵਿੱਚ ਕੰਡੇ ਬੀਜਦੇ ਹਨ। ਜਗਤ ਗੁਰੂ ਵਾਲਮੀਕ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਫਰਮਾਨ ਹੈ। ਧੰਨ ਧੰਨ ਸੰਤ ਸਤਿਗੁਰੂ ਗੁਰਜੀਤ ਸਿੰਘ ਮਹਾਰਾਜ ਕੀ ਜੈ। ਤਾਂ ਮਨਮੁਖ ਜੀਵ ਇਨਸਾਨ ਕੀ ਪਰਮਾਤਮਾ ਦੀ ਵੀ ਨਿੰਦਾ ਕਰਦਾ ਹੈ, ਕਦੇ ਕੋਈ ਗੱਲ ਕਰਦਾ ਹੈ, ਕਦੇ ਕੋਈ ਕਰਦਾ ਹੈ। ਉਹ ਗਲਤ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਕੁਮਾਰਗ ਨਾਲ ਜੋੜਦਾ ਰਹਿੰਦਾ ਹੈ। ਸਾਧ ਸੰਗਤ ਜੀਓ, ਪੱਥਰ ਦੀ ਬੇੜੀ ਨੂੰ ਕਿਸੇ ਨੇ ਪਾਰ ਨਹੀਂ ਕਰਨਾ। ਕੁਕਰਮ ਪੱਥਰ ਦੀਆਂ ਬੇੜੀਆਂ ਹਨ। ਕੂੜ ਕਾਲੀ ਰਾਤ ਵਰਗਾ ਹੁੰਦਾ ਹੈ, ਜੋ ਜੀਵ ਨੂੰ ਔਝੜ ਪਾ ਦਿੰਦਾ ਹੈ। ਸੱਚੀ ਚੰਦ ਦੀ ਚਿੱਟੀ ਚਾਨਣੀ ਵਰਗਾ ਹੁੰਦਾ ਹੈ, ਜੋ ਜੀਵ ਨੂੰ ਸਾਫ਼ ਰਸਤਾ ਦਿਖਾਉਂਦਾ ਹੈ। ਨਾਮ ਵਿਹੂਣਾ ਜੀਵ ਪਰਮਾਤਮਾ ਕੋਲੋਂ ਬਹੁਤ ਜਾਸਤੀ ਦੂਰ ਬੈਠਾ ਹੁੰਦਾ ਹੈ, ਕਿਉਂਕਿ ਉਸਨੇ 84 ਲੱਖ ਜੂਨਾਂ ਦੇ ਵਿੱਚ ਚੱਕਰ ਕੱਢਣਾ ਹੁੰਦਾ ਹੈ। ਨਾਮੀ ਪੁਰਸ਼ ਪਰਮਾਤਮਾ ਦੇ ਕੋਲ ਖੜਾ ਤਰ੍ਹਾਂ ਤਰ੍ਹਾਂ ਦੇ ਸੁੱਖ ਭੋਗਦਾ ਹੈ। ਜਿਹੜਾ ਜੀਵ ਇੱਕ ਵਾਰ ਆਪਣੇ ਪ੍ਰਭੂ ਜੀ ਨਾਲ ਵਿਛੜ ਗਿਆ, ਉਸ ਨੂੰ ਮੁੜ ਕੇ ਆਪਣੇ ਪ੍ਰਭੂ ਜੀ ਦੇ ਨਾਲ ਮਿਲਣ ਦਾ ਵਕਤ ਨਹੀਂ ਮਿਲੇਗਾ। ਉਹ ਮੁੜ ਮੁੜ ਕੇ ਵਾਰ-ਵਾਰ ਜੰਮ ਜੰਮ ਕੇ ਮਰਦਾ ਰਹੇਗਾ। ਮਨਮੁਖ ਜੀਵ ਪਰਮਾਤਮਾ ਦਾ ਪੱਕਾ ਦੁਸ਼ਮਣ ਹੁੰਦਾ ਹੈ। ਗੱਲਾਂ ਵਿੱਚ ਤਾਂ ਉਹ ਬੜਾ ਹੀ ਚਤਰ ਹੁੰਦਾ ਹੈ, ਪਰ ਪਰਮਾਤਮਾ ਦੇ ਨਾਲ ਉਸ ਦੇ ਸਭ ਸੰਬੰਧ ਟੁੱਟ ਚੁੱਕੇ ਹੁੰਦੇ ਹਨ, ਜਿਨ੍ਹਾਂ ਸੰਬੰਧਾਂ ਵਿੱਚ ਦੇ ਸੁੱਖਾਂ ਦੀ ਪ੍ਰਾਪਤੀ ਕੀਤੀ ਜਾਂਦੀ ਹੈ। ਜਿਹੜਾ ਜੀਵ ਮਾਨਸ ਚੋਲੇ ਨੂੰ ਮੰਦੇ ਦਾਗ ਲਾ ਕੇ ਅੱਗੇ ਲੈ ਜਾਵੇ, ਉਸ ਜੀਵ ਦਾ ਕੁੰਭੇ ਨਰਕ ਵਿੱਚ ਉਤਾਰਾ ਕੀਤਾ ਜਾਂਦਾ ਹੈ, ਜਿੱਥੇ ਬੇਅੰਤ ਸਜ਼ਾਵਾਂ ਜੀਵ ਨੂੰ ਭੋਗਣੀਆਂ ਪੈਂਦੀਆਂ ਹਨ। ਜੀਵ ਨੂੰ ਦੁੱਖਾਂ ਅੱਗੇ ਇਸ ਤਰ੍ਹਾਂ ਸਿੱਟ ਦਿੱਤਾ ਜਾਂਦਾ ਹੈ ਜਿਵੇਂ ਭੁੱਖੇ ਸ਼ੇਰ ਅੱਗੇ ਕਿਸੇ ਜੀਵ ਨੂੰ ਸਿੱਟ ਦਿੱਤਾ ਜਾਵੇ। ਪਾਪੀ ਪੁਰਸ਼ ਨੂੰ ਨਰਕਾਂ ਦੀ ਅੱਗ ਵਿੱਚ ਸਾੜ ਕੇ ਸੁਆਹ ਕੀਤਾ ਜਾਂਦਾ ਹੈ। ਪਰਮਾਤਮਾ ਦਾ ਨਾਮ ਜਪਣ ਨਾਲ ਆਦਮੀ ਦਾ ਬਹੁਤ ਭਲਾ ਹੁੰਦਾ ਹੈ, ਬੁਰੇ ਕਰਮ ਤੋਂ ਬਚਿਆ ਰਹਿੰਦਾ ਹੈ। ਕਿਸੇ ਜੀਵ ਨੂੰ ਦੁਖਾਉਣਾ ਮਹਾ ਪਾਪ ਹੁੰਦਾ ਹੈ। ਗੁਰਮੁਖ ਸੂਰਬੀਰ ਗਊ ਗਰੀਬ ਦੀ ਰੱਖਿਆ ਕਰਦਾ ਹੈ। ਉਸ ਦੇ ਮਨ ਵਿੱਚ ਕਿਸੇ ਵਾਸਤੇ ਕਿਸੇ ਵਾਸਤੇ ਦਰਦ ਨਹੀਂ ਹੁੰਦਾ, ਕਿਸੇ ਵਾਸਤੇ ਦਰਦ ਹੁੰਦਾ ਹੈ। ਸਾਧੂ ਸੰਤ ਸਭਨਾਂ ਨਾਲ ਇੱਕੋ ਜਿਹਾ ਪਿਆਰ ਕਰਦੇ ਹਨ। ਜਿਹੜਾ ਸੰਤ ਜਾਤ ਅਭਿਮਾਨੀ ਹੋਵੇ, ਉਹ ਸੰਤ ਨਹੀਂ, ਉਹ ਅਸੰਤ ਹੁੰਦਾ ਹੈ। ਜਿਹੜਾ ਕਿਸੇ ਦਾ ਬੁਰਾ ਲੋੜੇ, ਉਹ ਨਰਕੀ ਕੀੜਾ ਹੁੰਦਾ ਹੈ। ਮਨਮੁਖ ਜੀਵ ਨੂੰ ਭਾਵੇਂ 70 ਗਿਆਨ ਧਿਆਨ ਸੁਣਾਵੋ, ਉਹ ਇੱਕ ਵੀ ਆਪਣੇ ਪੱਲੇ ਨਹੀਂ ਬੰਨ੍ਹਦਾ। ਮਨਮੁਖ ਜੀਵ ਦੀਆਂ ਅੱਖਾਂ ਉਸ ਵਕਤ ਖੁੱਲ੍ਹਦੀਆਂ ਹਨ ਜਦੋਂ ਸਿਰ ਉੱਪਰ ਜਮਦੂਤਾਂ ਦੇ ਬੜੇ ਕਰਾਰੇ ਮਦਗਰ ਵੱਜਦੇ ਹਨ। ਜਿਹੜੀ ਸੜਕ ਨਰਕ ਲੋਕ ਨੂੰ ਜਾਂਦੀ ਹੈ, ਤਾਂ ਰੱਬ ਦੇ ਰਸਤੇ ਤੋਂ ਖੁੰਝ ਕੇ ਮਨਮੁਖ ਉਸ ਸੜਕ ਪੈ ਜਾਂਦਾ ਹੈ, ਜਿਸ ਰਸਤੇ ਉੱਪਰ ਆਪਣੇ ਹੱਥੀਂ ਆਪ ਕੰਡੇ ਬੀਜਦਾ ਬੀਜਦਾ ਜੀਵਨ ਬਤੀਤ ਕਰ ਜਾਂਦਾ ਹੈ। ਚੰਗੀ ਦਇਆ ਦ੍ਰਿਸ਼ਟੀ ਨੂੰ ਛੱਡ ਕੇ ਮੰਦੀ ਨਾਲ ਪ੍ਰੀਤ ਕਰਦਾ ਹੈ। ਜਦੋਂ ਜੀਵ ਕਿਸੇ ਦੀ ਮੰਦੀ ਸਿੱਖਿਆ ਉੱਪਰ ਚੜ੍ਹ ਕੇ ਦੋਜ਼ਖ ਵਿੱਚ ਅੱਪੜਦਾ ਹੈ, ਤਾਂ ਉਸ ਵਕਤ ਉਹ ਜੀਵ ਆਪਣੇ ਖੋਟੇ ਕਰਮਾਂ ਨੂੰ ਬੈਠ ਕੇ ਰੋਂਦਾ ਹੈ ਤੇ ਇਸ ਤਰ੍ਹਾਂ ਦੀ ਉਹ ਆਵਾਜ਼ ਕਰਦਾ ਹੈ ਕਿ ਮੈਨੂੰ ਪੱਥਰ ਦੀ ਬੇੜੀ ਉੱਪਰ ਚੜ੍ਹਾ ਕੇ ਸਾਗਰ ਵਿੱਚ ਡੋਬ ਦੇਣ ਵਾਲੇ ਪੁਰਸ਼ਾ, ਸਾਗਰ ਵਿੱਚ ਡੋਬ ਦੇਣ ਵਾਲੇ ਪੁਰਸ਼ਾ, ਤੇਰਾ ਵੀ ਭਲਾ ਨਾ ਹੋਵੇ। ਜਿਹੜੀ ਹਾਲਤ ਮੇਰੀ ਹੋਈ ਸੋਈ ਤੇਰੀ ਹੋਵੇ। ਜਿਹੜੇ ਖਾਤੇ 'ਚ ਪਿਆ ਮੈਂ ਰੋਂਦਾ ਹਾਂ, ਤੂੰ ਵੀ ਇਸੇ ਖਾਤੇ 'ਚ ਪਿਆ ਰੋਵੇਂ। ਜੋ ਬੋਲੇ ਸੋ ਨਿਰਭੈ। Bhagwaan Valmiki ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਰਬਦੀਪ ਸਿੰਘ ਮਹਾਰਾਜ ਕੀ ਜੈ। ਸਹੀ ਗੁਰੂ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਅਸ਼ਦਾ ਮਹਾਰਾਜ ਕੀ ਜੈ। ਤਾਂ ਜਗਤਗੁਰੂ ਵਾਲਮੀਕ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਫਰਮਾਨ ਹੈ। ਧੰਨ ਧੰਨ ਸੰਤ ਸਰਬਦੀਪ ਸਿੰਘ ਮਹਾਰਾਜ ਫਰਮਾਨ ਕਰਦੇ ਹਨ ਕਿ ਉਲਟ ਦਿਸ਼ਾ ਇਤਨੀ ਮੰਦੀ ਹੁੰਦੀ ਹੈ ਕਿ ਜਿਹੜਾ ਜੀਵ ਨੂੰ ਉਲਟ ਦਿਸ਼ਾ ਦੇ ਕੇ ਉਲਟ ਰਸਤੇ ਪਾ ਦੇਵੇ ਤਾਂ ਉਹ ਜੀਵ ਡੁੱਬ ਜਾਵੇ। ਤਾਂ ਉਹ ਡੁੱਬਾ ਹੋਇਆ ਜੀਵ ਇਸ ਤਰ੍ਹਾਂ ਪੁਕਾਰ ਕਰਦਾ ਹੈ ਕਿ ਮਨਮੁਖਾ, ਤੂੰ ਆਪ ਤਾਂ ਡੁੱਬਾ ਸੀ, ਮੈਨੂੰ ਵੀ ਨਾਲ ਡੋਬ ਲਿਆ। ਜੇ ਮੈਂ ਜਾਣਦਾ ਕਿ ਤੂੰ ਪਖੰਡੀ ਬਗਲਾ ਭਗਤ ਸੀ, ਮੈਂ ਤੇਰਾ ਕਦੀ ਵੀ ਸੰਗ ਨਾ ਕਰਦਾ। ਤੇਰੇ ਭੈੜੇ ਸੰਗ ਨੇ ਮੈਨੂੰ ਵੀ ਪਰਮਾਤਮਾ ਦੇ ਸੱਚੇ ਮਾਰਗ ਨਾਲੋਂ ਉਖੇੜ ਕੇ ਕੁਮਾਰਗ ਨਾਲ ਜੋੜ ਦਿੱਤਾ ਹੈ। ਸਾਧ ਸੰਗਤ ਜੀਓ, ਅੰਮ੍ਰਿਤ ਬਾਣੀ ਕੀ ਦੱਸਦੀ ਹੈ ਕਿ ਮੈਨੂੰ ਇਸ ਦੁਨੀਆ ਦੀ ਵਡਿਆਈ ਨਹੀਂ ਚਾਹੀਦੀ। ਵਡਿਆਈ ਤਾਂ ਮੈਂ ਪ੍ਰਭੂ ਜੀ ਦੇ ਚਰਨਾਂ ਦੀ ਲੋੜਦਾ ਸੀ।
ਇਸ ਮਿੱਥਿਆ ਸੰਸਾਰ ਦੀਆਂ ਵਡਿਆਈਆਂ ਮੇਰੇ ਕਿਸ ਕੰਮ ਹਨ? ਮੈਨੂੰ ਤੇਰੇ ਇਸ ਮੰਦਰ ਨਾਲੋਂ ਕੱਖਾਂ ਦੀ ਝੁੱਗੀ ਚੰਗੀ ਸੀ। ਜੇ ਮੈਂ ਪਰਮਾਤਮਾ ਦਾ ਨਾਮ ਨਾ ਵਿਸਰਦਾ ਤਾਂ ਮੇਰੀ ਇਸ ਕੱਖਾਂ ਦੀ ਝੁੱਗੀ ਨੇ ਰਾਜ ਮਹਿਲ ਬਣ ਜਾਣਾ ਸੀ। ਜੇ ਮੈਂ ਉਸ ਮਾਲਕ ਦੀ ਦਿੱਤੀ ਹੋਈ ਗਰੀਬੀ ਨੂੰ ਅਮੀਰੀ ਕਰਕੇ ਭੋਗ ਲੈਂਦਾ ਤਾਂ ਇਸ ਦੁਨੀਆ ਵਿੱਚ ਮੈਂ ਪਰਮਾਤਮਾ ਦਾ ਨਾਮ ਜਪਣ ਆਇਆ ਸੀ, ਪਰ ਪੂਜਦਾ ਦੇਵੀਆਂ ਨੂੰ ਰਿਹਾ ਹਾਂ। ਡੁੱਬ ਜਾਣ ਵਾਲੇ ਪੱਥਰਾਂ ਨਾਲ ਪ੍ਰੀਤ ਕਰਦਾ ਰਿਹਾ। ਸੰਗ ਛੱਡ ਕੇ ਕੁਸੰਗ ਨਾਲ ਸੱਜਣਾ ਜੋੜਦਾ ਰਿਹਾ। ਦੂਸਰੇ ਦਾ ਬੁਰਾ ਤੇ ਆਪਣੀ ਸੁੱਖ ਲੋੜਦਾ ਰਿਹਾ। ਸੁੱਖ ਤਾਂ ਮੇਰੇ ਘਰ ਵਿੱਚ ਫੇਰ ਹੋਣੀ ਸੀ ਜੇ ਮੈਂ ਪਰਮਾਤਮਾ ਕੋਲੋਂ ਸਰਬੱਤ ਦਾ ਭਲਾ ਮੰਗਦਾ। ਜਿਸ ਦੇ ਹੱਥਾਂ ਵਿੱਚ ਮੇਰੇ ਡੋਰ ਸੀ, ਉਸ ਦੀ ਯਾਦ ਵਿਸਾਰ ਕੇ ਚੌਧਰੀ ਪੁਣੇ ਦੀ ਮੈਲ ਵਿੱਚ ਤਾਰੀਆਂ ਲਾਉਂਦਾ ਰਿਹਾ। ਭਲੇ ਬੁਰੇ ਕਰਮਾਂ ਦੀ ਕੋਈ ਵਿਚਾਰ ਨਾ ਕੀਤੀ। ਅਰੇ ਪੱਥਰਾ, ਜੇ ਮੈਂ ਜਾਣਦਾ ਕਿ ਤੂੰ ਪਾਣੀ ਵਿੱਚ ਡੁੱਬ ਜਾਣ ਵਾਲਾ ਖੋਟਾ ਪੱਥਰ ਹੈ, ਮੈਂ ਕਦੇ ਵੀ ਤੇਰੇ ਲਾਗੇ ਵੀ ਨਾ ਆਉਂਦਾ। ਹਰੀ ਨੂੰ ਛੱਡ ਕੇ ਕੂੜ ਦੀ ਸੇਵਾ ਕਿਉਂ ਕਰਦਾ? ਹੇ ਪਖੰਡੀ ਦੀਕਸ਼ਾ ਕਾਂਗਾ, ਹੇ ਪਖੰਡੀ ਦੀਕਸ਼ਾ ਕਾਰਾ, ਜਿਸ ਨੇ ਮੇਰੀ ਬੰਤ ਬਣਾਈ ਸੀ, ਤੂੰ ਇੱਕ ਪਲ ਵੀ ਮੇਰਾ ਧਿਆਨ ਉਸ ਨਾਲ ਨਹੀਂ ਜੁੜਨ ਦਿੱਤਾ। ਤੂੰ ਕੱਚਾ ਘੜਾ ਸੀ ਤੇ ਮੈਂ ਤੈਨੂੰ ਪੱਕਾ ਜਾਣ ਕੇ ਪ੍ਰੀਤ ਕਰ ਬੈਠਾ। ਜੇ ਮੈਨੂੰ ਪਤਾ ਹੁੰਦਾ ਕਿ ਤੂੰ ਮੈਨੂੰ ਖੋਰ ਕੇ ਡੋਬ ਦੇਣਾ ਹੈ, ਭਲਾ ਮੈਂ ਤੇਰੀ ਪ੍ਰੀਤ ਕਿਉਂ ਕਰਦਾ? ਪਾਪੀ ਪੁਰਸ਼, ਅਰੇ ਪਾਪੀ ਪੁਰਸ਼, ਦੱਸ ਹੁਣ ਮੈਂ ਕੀ ਕਰਾਂ? ਜਮਦੂਤ ਮੈਨੂੰ ਮਾਰਦੇ ਹਨ, ਮੈਂ ਹੁਣ ਇਹਨਾਂ ਨੂੰ ਕੀ ਕਹਿ ਕੇ ਇਹਨਾਂ ਕੋਲੋਂ ਖਹਿੜਾ ਛੁਡਾਵਾਂ? ਨਾਮ ਵਿਹੂਣਿਆਂ ਦੀ ਤਾਂ ਇੱਥੇ ਬਹੁਤ ਬੁਰੀ ਹਾਲਤ ਹੁੰਦੀ ਹੈ। ਮੇਰੇ ਕੋਲ ਤਾਂ ਨਾਮ ਨਹੀਂ ਜੋ ਕਿ ਮੈਂ ਇਹਨਾਂ ਕਾਲੇ ਜਮਾਂ ਕੋਲੋਂ ਛੁੱਟਾਂ। ਸਲੋਕ। ਅੱਖੀਂ ਡਿਠਾ ਵਰਣਨ ਕਰੇ, ਕੂੜੇ ਦੁਨੀਆ ਡੁੱਬ ਡੁੱਬ ਮਰੇ। ਦੇਵ ਦੇਵੀਆਂ ਪੂਜਨ ਢੋਰਾ, ਬਿਨ ਭਗਵੰਤ ਸਿਮਰਨ ਨਾ ਹੋਰਾ। ਆਦਿ ਧਰਮ ਗ੍ਰੰਥ ਰਮਾਇਣੇ, ਜਿਸ ਰਾਮਚੰਦਰ ਜੀ ਰੈਣੋ। ਸਿਮਰ ਸਿਮਰ ਤਰਿਆ ਸੰਸਾਰ, ਲੇਖੇ ਆਪ ਨਿਰੰਕਾਰ। ਪੜਤ ਸੁਣਤ ਲੱਖ ਪਾਪੀ ਤਾਰੇ, ਗਿਲਦਾ ਸਸ ਸੰਕਟ ਹਾਰੇ। ਪੜਤ ਸੁਣਤ ਲੱਖ ਪਾਪੀ ਤਾਰੇ, ਗਿਲਦਾ ਸਸ ਸੰਕਟ ਹਾਰੇ। ਸਤਿਗੁਰੂ ਵਾਲਮੀਕ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਸਤਿਗੁਰਾਂ ਦੀ ਬਾਣੀ ਦੱਸਦੀ ਹੈ। ਸੰਤ ਗੁਰਦੇਵ ਸਿੰਘ ਮਹਾਰਾਜ ਆਪਣੀ ਅੰਮ੍ਰਿਤ ਬਾਣੀ ਫਰਮਾਨ ਕਰਦੇ ਹਨ ਕਿ ਭ੍ਰਿਗੂ ਜੀ ਦੱਸਦੇ ਹਨ ਕਿ ਮਨਮੁਖਾਂ ਦੇ ਅੱਗੇ ਜਾ ਕੇ ਐਸੀ ਹਾਲਤ ਹੁੰਦੀ ਹੈ ਕਿ ਨਰਕਾਂ ਵਿੱਚ ਬੈਠ ਕੇ ਆਪਣੇ ਖੋਟੇ ਕਰਮਾਂ ਨੂੰ ਵਾਰ-ਵਾਰ ਝੂਰਦੇ ਹਨ। ਨਾਮ ਜਪੇ ਤੋਂ ਬਿਨਾਂ ਕੋਈ ਜੀਵ ਤਰ ਨਹੀਂ ਸਕਦਾ। ਨਾਮ ਦੀ ਪ੍ਰਾਪਤੀ ਕਰੇ ਜਿਸ ਨੇ ਨਿਰਵਾਣ ਪਦ ਵਿੱਚ ਜਾਣਾ ਹੋਵੇ। ਜਾਨਵਰਾਂ ਦੇ ਸਿਮਰਨ ਤੋਂ ਇਹ ਪਤਾ ਚੱਲ ਜਾਂਦਾ ਹੈ ਕਿ ਤੂੰ ਹੀ ਤੂੰ ਹੀ ਦਾ ਸੱਚਾ ਸਿਮਰਨ ਜਾਂ ਓਮ ਨਾਮ ਸੱਤ ਹੈ, ਹਰੀ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਤਰ੍ਹਾਂ ਤਰ੍ਹਾਂ ਦੀਆਂ ਮਿੱਠੀਆਂ ਮਿੱਠੀਆਂ ਸੁੰਦਰ ਸੁੰਦਰ ਬੋਲੀਆਂ ਵਿੱਚ ਉਸ ਦੀਨਾ ਬੰਧੂ ਜੀ ਦੀ ਸਭ ਜਾਨਵਰ ਉਪਾਸਨਾ ਕਰਦੇ ਹਨ। ਮਾਨਸ ਜੀਵਾਂ ਨਾਲੋਂ ਜੀਵ ਵਿੱਚ ਤੇ ਜਾਨਵਰ ਬੜੇ ਛੋਟੇ ਹੁੰਦੇ ਹਨ, ਪਰ ਸਿਮਰਨ ਵਿੱਚ ਮਾਨਸਾਂ ਨਾਲ ਕਾਫੀ ਦਰਜੇ ਉੱਪਰ ਹਨ, ਕਿਉਂਕਿ ਜਾਨਵਰਾਂ ਵਿੱਚ ਮਾਨਸ ਜੀਵਾਂ ਨਾਲੋਂ ਬਹੁਤ ਜ਼ਿਆਦਤੀ ਸਬਰ ਸੰਤੋਖ ਹੁੰਦਾ ਹੈ। ਇਹਨਾਂ ਭੋਲੇ ਭਾਲੇ ਜਾਨਵਰਾਂ ਨੂੰ ਕਿਸੇ ਬਿਰਛ ਉੱਪਰ ਕੋਈ ਮੇਰ ਤੇਰ ਨਹੀਂ ਹੁੰਦੀ। ਜਿੱਥੇ ਵੀ ਆਜ਼ਾਦ ਜਾਨਵਰਾਂ ਦਾ ਜੀ ਕਰੇ, ਉੱਥੇ ਹੀ ਬੈਠ ਕੇ ਭੋਜਨ ਛਕ ਲੈਂਦੇ ਹਨ। ਜਾਨਵਰਾਂ ਦਾ ਜਾਨਵਰਾਂ ਨਾਲ ਆਪਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਹੁੰਦਾ। ਜਾਨਵਰ ਨੂੰ ਜਾਨਵਰ ਇੱਕ ਹੀ ਰੂਪ ਸਮਝਦਾ ਹੈ। ਸਾਰੇ ਹੀ ਜਾਨਵਰਾਂ ਦਾ ਨਾਮ ਸਿਮਰਨ ਹੀ ਇੱਕੋ ਜਿਹਾ ਹੁੰਦਾ ਹੈ। ਜਾਨਵਰ ਲੋਕ ਇੱਕ ਅਕਾਲ ਮੂਰਤ ਤੋਂ ਬਿਨਾਂ ਕਿਸੇ ਹੋਰ ਦੀ ਉਪਾਸਨਾ ਨਹੀਂ ਕਰਦੇ। ਸੁਬਾਹ ਸਾਰ ਸਾਰੇ ਜਾਨਵਰ ਸੁੰਦਰ ਸੁੰਦਰ ਆਵਾਜ਼ਾਂ ਵਿੱਚ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸਤਿਕਾਰ ਕਰਦੇ ਹਨ। ਭਾਂਤ ਭਾਂਤ ਦੀਆਂ ਬੋਲੀਆਂ ਵਿੱਚ ਹਰੀ ਜੀ ਦੀ ਬੰਦਨਾ ਕਰਦੇ ਹਨ, ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਭਜਨ ਕਰਦੇ ਹਨ। ਮਾਨਸ ਜੀਵਾਂ ਵਰਗੇ ਨਹੀਂ। ਕੋਈ ਪੱਥਰ ਨੂੰ ਰੱਬ ਕਹੀ ਜਾਂਦਾ ਹੈ, ਕੋਈ ਦੇਵੀਆਂ ਨੂੰ ਪੂਜੀ ਜਾਂਦਾ ਹੈ, ਕੋਈ ਗੁੱਗੇ ਦੀ ਪੂਜਾ ਕਰੀ ਜਾਂਦਾ ਹੈ, ਕੋਈ ਦੂਧਾ ਧਾਰੀ ਦੀ ਪੂਜਾ ਕਰੀ ਜਾਂਦਾ ਹੈ, ਕੋਈ ਕਿਸੇ ਦੀ ਪੂਜਾ ਕਰ ਰਿਹਾ, ਕੋਈ ਕਿਸੇ ਦੀ ਪੂਜਾ ਕਰ ਰਿਹਾ। ਕੋਈ ਮੱਝ ਦੇ ਸਿੰਗ ਦੀ ਪੂਜਾ ਕਰੀ ਜਾਂਦਾ ਹੈ, ਕੋਈ ਸੱਪਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਹਾਥੀ ਦੇ ਦੰਦ ਦੀ ਪੂਜਾ ਕਰੀ ਜਾਂਦਾ ਹੈ, ਕੋਈ ਮਰੇ ਪੁਰਸ਼ ਦੀ ਪੂਜਾ ਕਰੀ ਜਾਂਦਾ ਹੈ ਔਰ ਕੋਈ ਖਵਾਜੇ ਦੀ ਪੂਜਾ ਕਰੀ ਜਾਂਦਾ ਹੈ, ਕੋਈ ਅਗਨੀ ਦੀ ਪੂਜਾ ਕਰੀ ਜਾਂਦਾ ਹੈ, ਕੋਈ ਮਟੀਆਂ ਬਣਾ ਕੇ ਉੱਪਰ ਆਪਣੇ ਸਿਰ ਘਸਾਈ ਜਾਂਦਾ ਹੈ, ਕੋਈ ਸ਼ੇਰਾਂ ਦੀਆਂ ਨੌ ਤਰ੍ਹਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਕਿਸੇ ਪੀਰ ਫਕੀਰ ਸਖੀ ਸੁਲਤਾਨ ਦੀਆਂ ਚੌਂਕੀਆਂ ਭਰੀ ਜਾਂਦਾ ਹੈ। ਕਈ ਪੱਥਰ ਗਲਾਂ ਨਾਲ ਬੰਨ੍ਹੀ ਫਿਰਦੇ ਹਨ। ਕੋਈ ਹਨੂਮਾਨ ਦੀ ਪੂਜਾ ਕਰੀ ਜਾਂਦਾ, ਕੋਈ ਕਾਲੀ, ਕੋਈ ਦੁਰਗਾ ਮਦਾਨਣ, ਕੋਈ ਮਹਾਮਾਈ, ਕੋਈ ਭਵਾਨੀ, ਕੋਈ ਵਾਯੂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਗਹਿਣੇ ਦੀ ਪੂਜਾ ਕਰੀ ਜਾਂਦਾ ਹੈ, ਕੋਈ ਭੂਤਾਂ ਪ੍ਰੇਤਾਂ ਦਾਨਵਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਪਿੱਤਰਾਂ ਦੀ ਸੇਵਾ ਕਰੀ ਜਾਂਦਾ ਹੈ, ਕੋਈ ਪਸ਼ੂ ਦੀ ਸੇਵਾ ਕਰੀ ਜਾਂਦਾ ਹੈ, ਕੋਈ ਸਿਵਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਲੱਕੜ ਦੇ ਕਰੌਸ ਦੀ ਪੂਜਾ ਕਰੀ ਜਾਂਦਾ ਹੈ, ਕੋਈ ਔਤਰਿਆਂ ਨੂੰ ਪੂਜੀ ਜਾਂਦੇ ਹਨ, ਕੋਈ ਬਾਵਾ, ਕੋਈ ਭੈਰੋ, ਕੋਈ ਘੋਰੀ, ਕੋਈ ਸੂਰਜ, ਕੋਈ ਚੰਦ ਨੂੰ ਪੂਜੀ ਜਾਂਦਾ ਹੈ, ਕੋਈ ਕੁਛ, ਕੋਈ ਕੁਛ। ਬੇਅੰਤ ਕੂੜ ਕਿਰਿਆ ਨਾਲ ਦੁਨੀਆ ਚਿੰਬੜੀ ਹੋਈ ਹੈ। ਇਹ ਸਭ ਸੇਵਾ ਬੇਕਾਰ ਹਨ। ਇਹਨਾਂ ਸੇਵਾਵਾਂ ਦਾ ਕੋਈ ਫਲ ਨਹੀਂ, ਕੋਈ ਲਾਭ ਨਹੀਂ। ਇਹ ਤਾਂ ਰੇਤਾ ਵਿੱਚ ਘਿਓ ਡੋਲ੍ਹਣ ਵਾਲੀ ਵਾਰਤਾ ਹੈ, ਜੋ ਮੁੜ ਕੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇੱਕ ਅਕਾਲ ਪੁਰਖ ਜੀ ਦੀ ਪੂਜਾ ਤੋਂ ਬਿਨਾਂ ਸਭ ਪੁਜਾਰੇ ਕੂੜੇ ਹਨ, ਪਖੰਡ ਖਾਨਾ ਹੈ, ਪ੍ਰਾਪਤ ਕੁਛ ਵੀ ਨਹੀਂ। ਇਹ ਸਭ ਪੱਥਰਾਂ ਦੀਆਂ ਬੇੜੀਆਂ ਹਨ, ਜਿਨ੍ਹਾਂ ਪਰ ਚੜ੍ਹ ਕੇ ਭੌਜਲ ਕੀ ਛੱਪੜ ਵੀ ਪਾਰ ਨਹੀਂ ਕੀਤਾ ਜਾਵੇਗਾ। ਜਾਨਵਰਾਂ ਵਾਂਗ ਇੱਕ ਅਕਾਲ ਪੁਰਖ ਜੀ ਦਾ ਸਿਮਰਨ ਸਭ ਦੁੱਖਾਂ ਦਾ ਦਾਰੂ, ਮੁਕਤੀ ਦਾ ਮੂਲ ਮੰਤਰ ਹੈ। ਜਿਹੜਾ ਜੀਵ ਇੱਕ ਪ੍ਰਭੂ ਜੀ ਤੋਂ ਬਿਨਾਂ ਕਿਸੇ ਹੋਰ ਅਨੇਕਾਂ ਕੂੜ ਕਿਰਿਆ ਵਿੱਚ ਲੱਗਾ ਹੋਇਆ ਹੈ, ਉਹ ਜੀਵ ਭੌਜਲ ਸਾਗਰ ਵਿੱਚ ਇਸ ਤਰ੍ਹਾਂ ਡੁੱਬ ਜਾਂਦਾ ਹੈ, ਜਿਵੇਂ ਪੱਥਰ ਪਾਣੀ ਵਿੱਚ ਇੱਕਦਮ ਹੀ ਆਪਣੀ ਸ਼ਕਲ ਨੂੰ ਛੁਪਾ ਲੈਂਦੇ ਹਨ।
ਸ਼ਲੋਕਾ। ਏਕੋ ਪੂਜਾ ਸਾਚਾ, ਕੂੜ ਪੁਜਾਰੀ ਹੂਰਾ। ਪੱਥਰ ਸੇ ਚਕਾਉਂਦੇ, ਸਮਝਤ ਨਾਹੀ ਧੂਰਾ। ਪੱਥਰ ਆਜ ਰੋਡੋ ਜਾਂਦੇ, ਤਾਰੇ ਕੇ ਪੁਜਾਰੀ। ਨਾ ਕੋ ਜੀਅਤ ਨਾ ਕੋ ਮੋਏ, ਨਾਟਕ ਚੇਟਕ ਕਰਤ ਮਦਾਰੀ। ਮਣੀ ਮਸਾਣੀ ਸੀਸ ਕਸਾਏ, ਮਿਲਦਾ ਨਹੀਂ ਕੋਈ ਪੀਰ ਮਨਾਏ। ਪਿਤਰਨ ਕੇ ਨਰ ਕਰਕੇ ਸੇਵਾ, ਨਿਸਫਲ ਜਾਤ ਮਿਲਤ ਨਾ ਮੀਵਾ। ਦੇਵੀ ਦੇਵਾ ਸੇਵ ਨਾ ਕਰੋ, ਮੁਕਤ ਵੇਲੇ ਪਰਮੇਸ਼ਰ ਕੋ ਜਾਇ। ਭ੍ਰਿਗੋ ਵਚਨ ਅਮੋਲਾ ਮੋਲਾ, ਨਾਮ ਸੋ ਪਾਵੇ ਟੋਲਾ।